ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਹਾਂ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਆਪਾਂ ਜਿਹੜੀ ਵੀਡੀਓ ਅਪਲੋਡ ਪਹੁੰਚੇ ਹਾਂ ਪਿੰਡ ਦਾ ਐਡਰੈਸ ਇਹ ਕਰੀ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਉਮੀਦ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਮਾਲਕ ਵੀਰ ਦਾ ਨਾਮ ਹਰਦੀਪ ਸਿੰਘ ਜਿਨ੍ਹਾਂ ਦੇ ਫਾਰਮ ਤੋਂ ਅੱਜ ਦੀ ਵੀਡੀਓ ਆਪਾਂ ਅਪਲੋਡ ਕਰਨੀ ਹੈ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਗਾਂ ਦਾ ਗਾਵਾਂਗੇ ਬਿਲਕੁਲ ਤਾਜੀ ਸੂਈ ਹੈ ਤੇ ਸਭ ਤੋਂ ਵੱਡੀ ਗੱਲ ਦੋਸਤੋ ਗਾਂ ਦੀ ਜਿਹੜੀ ਮਿਲਕਾਂਗੇ ਆਪਾਂ ਵੀਡੀਓ ਦੇ ਵਿੱਚ ਇਹ ਕਰ ਬਾਕੀ ਦੀ ਡਿਟੇਲ ਜਿਹੜੀ ਦੋਸਤੋ ਆਪਾਂ ਵੀਰ ਦੇ ਕੋਲੋਂ ਨਾਲ ਨਾਲ ਪੁੱਛੀ ਜਾਵਾਂਗੇ ਤੇ ਨਾਲ ਨਾਲ ਗਾਂ ਦੀ ਚੋਾਈ ਕਰਾਈ ਜਾਵੇ ਕਿਉਂਕਿ ਟਾਈਮ ਥੋੜਾ ਜਿਹਾ ਲੇਟ ਹੋਇਆ ਹੋਇਆ ਉਹ ਜੋ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਆ ਗੱਲਬਾਤ ਆਪਾਂ ਵੀਰ ਕੋਲ ਸਾਰੀ ਕਰਕੇ ਤੇ ਆਪਾਂ ਗਾਂ ਦੀ ਡਿਟੇਲ ਆਪਾਂ ਪੁੱਛ ਕੇ ਫਿਰ ਚੋਾਈ ਕਰ ਸ਼ੁਰੂ ਕਰਦੇ ਆਂ ਸਾਸੀ ਘਾਲਾ ਜੀ ਸਾਸੀ ਘਾਲਾ ਜੀ ਭਾਜੀ ਹੋਠ ਠੀਕ ਹੈ ਵਧੀਆ ਵਧੀਆ ਕਿਰਪਾ ਜੀ ਤੁਸੀਂ ਸੁਣਾਓ ਵਧੀਆ ਜੀ ਅੱਜ ਫਿਰ ਲੇਟਾਂ ਜਗਾਤੀ ਅੱਜ ਥੋੜੇ ਜਿਹਾ ਲੇਟ ਹੋ ਗਏ ਆ ਤੁਸੀਂ ਵੀ ਕੁਝ ਲੇਟ ਹੋ ਗਏ ਜੇ ਬਾਕੀ ਇਹਨਾਂ ਜਿਆਦਾ ਲੇਟ ਨਹੀਂ ਚੁਾਈ ਦਾ ਟਾਈਮ ਹੀ ਹੋਇਆ ਆ ਆਪਾਂ ਤੁਹਾਨੂੰ ਚੁਾਈ ਦਾ ਟਾਈਮ ਖਾਦਨੇ ਪੂਰੇ 6 ਵਜੇ ਕੇ 1 ਮਿੰਟ ਹੋਇਆ ਅਜੇ ਚੁਾਈ ਦਾ ਟਾਈਮ ਹੀ ਕੋ 10 15 ਮਿੰਟ ਉਧਰ ਉਧਰ ਹੈ ਕੋਈ ਜਿਆਦਾ ਟਾਈਮ ਨਹੀਂ ਆ ਠੀਕ ਹੈ ਠੀਕ ਹੈ ਹਾਂ ਜੀ ਡਰੈਸ ਵੀਰ ਬੋਲਦੀ ਆਪਣੇ ਕਰੀ ਪਿੰਡ ਝਾਮ ਕੇ ਤਹਿਸੀਲ ਜੇਲਾ ਤਰਨਤਾਰਨ ਨਾਮ ਹਰਦੀਪ ਸਿੰਘ ਮੋਬਾਈਲ ਨੰਬਰ 959282 10243 ਠੀਕ ਹੈ ਜੀ ਗਾਂ ਦੀ ਡਿਟੇਲ ਵੀਰੇ ਆਪਾਂ ਚੋਕੇ ਦੱਸਣੀ ਹੈ ਕਿ ਜਾਂ ਪਹਿਲਾਂ ਦੱਸਦੇ ਇਹ ਭਾਜੀ ਸਾਰਾ ਕੁਝ ਚੋਣ ਤੋਂ ਬਾਅਦ ਆਪਾਂ ਦੱਸ ਦਿੰਨੇ ਆ ਕਿਉਂਕਿ ਲੇਟ ਹੁੰਦਾ ਹੈ ਜਾਂ ਪਹਿਲਾਂ ਆਪਾਂ ਚਵਾਈ ਵਿਖਾਉਨੇ ਆ ਇਹਦਾ ਦੁੱਧ ਜੋ ਵੀ ਆਪਾਂ ਅੱਜ ਚੋਕੇ ਵਿਖਾ ਦੇਣਾ ਜੋ ਸਾਹਮਣੇ ਆ ਜਾਣਾ ਉਹੋ ਹੀ ਕੁਛ ਆ ਠੀਕ ਹੈ ਠੀਕ ਹੈ ਠੀਕ ਹੈ ਜੀ ਆਪਾਂ ਨੂੰ ਕੋਈ ਦੱਸਣ ਦੀ ਲੋੜ ਨਹੀਂ ਬਾਕੀ ਜਿਹੜੇ ਆਪਣੇ ਵੀਰੇ ਦਰਸ਼ਕ ਵੀਰ ਨੇ ਉਹਨਾਂ ਨੂੰ ਸਭ ਕੁਝ ਪਤਾ ਲੱਗ ਹੀ ਜਾਣਾ ਸਿਆਣੇ ਆ ਠੀਕ ਠੀਕ ਹੈ ਠੀਕ ਹੈ ਜੀ ਠੀਕ ਹੈ ਜੀ ਹਾਂ ਜੀ ਖੜੀਏ ਨੂੰ ਚਵਾਈ ਵਾਲੇ ਪਾਸੇ ਲਓ ਜੀ ਦੋਸਤੋ ਗਾਂ ਦੀ ਤੋਰ ਤਾਰ ਵੇਖ ਲਓ ਇਹ ਮਸਤ ਚਾਲਿਆ ਤੇ ਚੁੰਨ ਦਾ ਟੈਂਪਲੇਟ ਹੋਇਆ ਵਾ ਸੁਭਾ ਵੀਰ ਕਿਨਵਾ ਸੋਈਏ ਸੁਭਾ ਵੀਰ ਜੀ ਤੀਜਾ ਤੀਜਾ ਸੁਭਾ ਬਾਕੀ ਕੋਈ ਵੀ ਵੀਰ ਆਪਣੇ ਸਮਝਣਾ ਲੈ ਲੈ ਜੋ ਵੀ ਵੇਖ ਕੇ ਗਾਂ ਥੋੜੀ ਜਿਹੀ ਫਿੱਕੀ ਜ਼ਰੂਰ ਆ ਠੀਕ ਹੈ ਆ ਬੱਚੀ ਮਗਰ 20 ਦਿਨਾਂ ਦੇ ਲਗਭਗ ਠੀਕ ਹੈ ਦੋਸਤੋ ਬੱਚਾ ਵਛੀ ਦਿੱਤੀ ਜੀ ਬੱਚਾ ਵਛੀ ਹੈ ਪਲੱਸ ਪੁਆਇੰਟ 8 ਹਾਂਜੀ ਤੇ ਬਾਕੀ ਥਣ ਦੇਵਾਇ ਕਰਾ ਵਹਿੜ ਦਾ ਚੈੱਕ ਕਰਾਓ ਬਹੁਤ ਤੋਂ ਉਹਦਾ ਠੰਣ ਤਣ ਲੱਗਾ ਬਾਜੀ ਲੋ ਜੀ ਦੋਸਤੋ ਕਰੋ ਜੇ ਚਾਰੇ ਥਣ ਗੈਪ ਦੇ ਵਿੱਚ ਇੱਕ ਰਮ ਇਹਨੂੰ ਕਰਦਾ ਤੁਸੀਂ ਇਧਰੋਂ ਚੈੱਕ ਕਰੋ ਚੱਲ ਪਰਣ ਕਰੋ ਲੋ ਦੋਸਤੋ ਕਰੋ ਉਲਟ ਬਿਹੜੀ ਵਾਲੇ ਪਾਸੋਂ ਤੁਹਾਨੂੰ ਚੈੱਕ ਕਰਵਾ ਦੇਣਾ ਕਿ ਆ ਬੈਕ ਸਾਈਡ ਤੋਂ ਕਰ ਲਓ ਚੈੱਕ ਚਲ ਲਓ ਜੀ ਦੋਸਤੋ ਚਾਰੇ ਪਾਸੇ ਦੋਸਤੋ ਉਹ ਤੁਹਾਨੂੰ ਦਿਖਾਤੇ ਆ ਇੱਕੋ ਜੇ ਦੋਸਤੋ ਸਾਰੇ ਪਾਸਿਓਂ ਉਲਟ ਬਿਹੜੀ ਵਾਲੇ ਪਾਸੋਂ ਤੁਹਾਨੂੰ ਦਿਖਾਤਾ ਯਾਡਰ ਕੁਆਲਿਟੀ ਬੈਕ ਸਾਈਡ ਤੋਂ ਦਿਖਾਤੀ ਆ ਤੇ ਬਿਹੜੀ ਵਾਲੇ ਪਾਸੋਂ ਤੁਹਾਨੂੰ ਦਿਖਾਤੀ ਹੈ ਚੋਾਈ ਲਈ ਦੋਸਤੋ ਲੱਗਾ ਵੀਰ ਸ਼ੁਰੂ ਕਰਨ ਲਓ ਜੀ ਦੋਸਤੋ ਬੱਚਾ ਵੀਰ ਨੇ ਬੱਚੀ ਜਿਹੜੀ ਹੈ ਸ਼ਰਤੀ ਹੈ ਗਾਂ ਥਲੇ ਪ੍ਰੋਪਰ ਚਵਾਈ ਦੋਸਤੋ 5 7 ਮਿੰਟ ਦੇ ਵਿੱਚ ਸਾਰੀ ਹੋ ਰਣੀ ਹੈ ਜੋ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ ਆਪਾਂ ਦੋਸਤੋ ਦੱਸਣਾ ਨੇ ਦੁੱਧ ਕਿੰਨਾ ਵਾ ਤੁਸੀਂ ਦੋਸਤੋ ਆਪ ਜਿਹੜੀ ਮਿੰਤੀ ਹੋ ਗਈ ਵੀਡੀਓ ਦੇ ਵਿੱਚ ਤੇ ਤੁਸੀਂ ਆਪ ਅੰਦਾਜ਼ਾ ਲਾ ਲਿਓ 6 ਵਜੇ ਦਾ ਟਾਈਮ ਤੁਹਾਨੂੰ ਦਿਖਾਤਾ ਸ਼ਾਮ ਦਾ ਤੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ ਵੀਡੀਓ ਉਹ ਪਹੁੰਚੇ ਚਲਾ ਦੇਣੀ ਹੈ ਤੇ ਸਵੇਰੇ ਦੋਸਤੋ ਬੇਸ਼ੱਕ 6 ਵਜੇ ਆਪਣੀ ਵੀਡੀਓ ਕਾਲ ਤੇ ਵੀ ਚਵਾਈ ਕਰਾ ਸਕਦਾ ਤੇ ਜੇ ਕੋਈ ਪਹੁੰਚ ਕੇ ਚਵਾਈ ਕਰਾ ਸਕਦਾ ਤਾਂ ਵੀ ਦੋਸਤੋ ਸਭ ਤੋਂ ਵਧੀਆ ਗੱਲ ਹੈ ਇਹ ਜਸੂਆ ਦੋਸਤੋ ਸੂਈ ਰੰਗ ਥੋੜਾ ਜਿਹਾ ਫਿੱਕਾ ਜਰੂਰ ਹੈ ਪਰ ਦੋਸਤੋ ਜਿਹੜੀ ਬਰੀਡ ਹੈ ਪੂਰੀ ਹੈ ਹੋ ਸਕਦਾ ਦੂਜੇ ਹੀ ਕਹਿ ਕੇ ਆਪਾਂ ਨੂੰ ਦਿੱਤੀ ਆ ਆਪਾਂ ਤੀਜਾ ਕਹਿੰਦੇ ਆ ਕਿਉਂਕਿ ਲਿੱਸੀ ਦਾ ਕਾਰਨ ਠੀਕ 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 ਹੈ ਹਾਂਜੀ ਬਾਕੀ ਦੋਸਤੋ ਕੱਦ ਕੱਠ ਗਾਂ ਦਾ ਪੂਰਾ ਪ੍ਰੋਪਰ ਆ ਚਾਈਏ ਦੋਸਤੋ ਲਾਈਵ ਕਰਾਉਣੀ ਸੀ ਪਰ ਥੋੜੀ ਜੀ ਰੇਂਜ ਦੀ ਪ੍ਰੋਬਲਮ ਪੈ ਗਈ ਨਹੀਂ ਤੇ ਹਨੇਰਾ ਹੋਇਆ ਹੈ ਤਾਂ ਦੋਸਤੋ ਪਸਵਾ ਕੇ ਗਾਦੇ ਥਣਾ ਦੀ ਕੁਆਲਿਟੀ ਕਰੋ ਜੀ ਇੱਕਰਾ ਪੂਰ ਛਟਾ ਐ ਚੈੱਕ ਕਰਵਾ ਦਿਓ ਨੇੜੇ ਤੋਂ ਠੀਕ ਹੈ ਜੀ ਆ ਜੀ ਲੋ ਜੀ ਦੋਸਤੋ ਕੱਲੇ ਕੱਲੇ ਥਾਂ ਦੀ ਧਾਤ ਨੂੰ ਮਾਰ ਕੇ ਵੀਰ ਨੂੰ ਦਿਖਾ ਦਿਤੀ ਗਿਆ ਲੋ ਠੀਕ ਹੈ ਵੀ ਜੀ ਦੂਜੇ ਹੰਸਾਂ ਦੀ ਮਾਰਨ ਤੇ ਲਈ 201 ਨੰਬਰ ਦੀ ਮਾਰ ਠੀਕ ਕਰੋ ਸ਼ੁਰੂ ਕਰੋ ਦੋਸਤੋ ਚਲਦੀ ਚਲਦੀ ਵੀਡੀਓ ਨੂੰ ਲਾਇਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਜਿਹੜੇ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲਟ ਸਦਕ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਆਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਕੋਈ ਵੀ ਰਵੇ ਜੇ ਕਿਸੇ ਵੀਰ ਨੇ ਦੱਸੋ ਕਿਸੇ ਵੀ ਪਸ਼ੂ ਦੀ ਲਾਈਵ ਚੁਆਈ ਕਰਾਉਣੀ ਹੋਵੇ ਤਾਂ ਤਾਂ ਵੀ ਦੋਸਤੋ ਸਾਡੇ ਨਾਲ ਸੰਪਰਕ ਕਰ ਸਕਦਾ ਆਪਾਂ ਲਾਈਵ ਚੁਆਈ ਦੋਸਤੋ ਕਰਾਵਾਂਗੇ ਜ਼ਰੂਰ ਉਸ ਵੀਰ ਦੀ ਪਹੁੰਚ ਕੇ ਵੀਰ ਨੇ ਦੋਸਤੋ ਪ੍ਰੋਪਰ ਗੱਲ ਕਹੀ ਵੀ ਦੁੱਧ ਆਪਾਂ ਦਸਣਾ ਨਹੀਂਗਾ ਕਿੰਨਾ ਵਾ ਬਣਾ ਦੇਣਾ ਵੀ ਕਿੰਨਾ ਦੋਸਤੋ ਪੂਰੇ ਪੀਕ ਲੈਵਲ ਤੇ ਚੱਲ ਰਹੀ ਹੈ ਹੁਣ ਇਹ ਗਾਂ 20 ਦਿਨ ਦਾ ਟਾਈਮ ਇਹਨੂੰ ਸਹੀ ਨੂੰ ਅਕਾ ਜੇ ਮਿਰਜੀ ਅਜੇ ਜੇ ਸਾਂਭ ਹੋਈ ਨਾ ਗਾਂ ਦੀ ਜਿਹੜਾ ਦੁੱਧ ਆਪਾਂ ਮੰਨਤੀ ਕਰਾ ਦੇਣਾ ਏ ਉਹਦੇ ਤੋਂ 4 ਤੋਂ 5 ਕਿਲੋ ਗਾਂ ਨੇ ਦੁੱਧ ਪਲੱਸ ਜਾਣਾ 30 ਕਿਲੋ ਦੇ ਲਾਗੇ 28 ਤੋਂ 30 ਕਿਲੋ ਦੁੱਧ ਗਾਂ ਨੇ ਦੇਣਾ ਏ ਠੀਕ ਹੈ ਜੀ ਕਿਉਂਕਿ ਆਪਾਂ ਨੂੰ 2 ਦਿਨ ਹੋਏ ਆ ਜੇ ਸਾਂਭਦਿਆਂ ਨੂੰ 4 ਕਿਲੋ ਦੁੱਧ ਲਗਭਗ ਆਪਣੇ ਕੋਲ ਪਲੱਸ ਹੋ ਗਈ ਹੈ ਗਾਂ ਠੀਕ ਹੈ ਜੀ ਹਾਂਜੀ ਮਿਰਜੀ 16 ਲੀਟਰ ਤੇ ਵੀਰ ਕਹਿੰਦਾ ਆਪਾਂ ਆਪਣੇ ਕੋਲ ਲਿਆਂਦੀ ਸੀ ਜਿੰਨਾ ਦ ਆਪਾਂ ਲਿਆਂਦੀ ਆ ਤੇ ਅੱਜ ਦਾ ਦੋਸਤੋ ਦੁੱਧ ਮੰਨਤੀ ਕਰਾਵਾਂਗੇ ਕਿੰਨਾ ਹੁੰਦਾ ਰੋਜ਼ ਦੀ ਰੋਜ਼ ਡੰਗ ਦੀ ਡੰਗ ਵੱਧਦੀ ਆ ਮੋਸਮ ਵੀਰ ਗਾੜੀ ਸਹੀ ਹੈ ਗਰ ਬਾਕੀ ਗਾੜੀ ਸਟਾਲਾ ਸ਼ੁਕਰ ਅਗਰ ਇਹਨਾਂ ਵੇਸੇ ਦੋ ਕਰਮ ਵਾਲਿਆਂ ਨੇ ਵੱਧ ਜਣਾਣ। ਹੋਰ ਛੋਟੀ ਪਾਲਟੀ ਫਰਾ ਦੇ ਭਾਈ। ਆ ਵੀ ਸਾਹਮਣੇ ਰੱਖ ਦੀ ਹੈ। ਲਓ ਜੀ। ਕੀ ਦੋਸਤੋ ਆ ਬਾਲਟੀ ਜਿਹੜੀ ਐ ਨਖੋਂ ਤੱਕ ਪੂਰੀ ਐ ਭਰਤੀ ਜੇ 10 ਲੀਟਰ ਦੀ ਬਾਲਟੀ ਵੀ ਜਿਹੜੀ ਦਾ ਲਗਭਗ 10 ਤੋਂ ਪਲੱਸ ਦੀ ਹੁੰਦੀ ਆ ਠੀਕ ਆਪਾਂ ਨਿੱਕੀਆਂ ਬਾਲਟੀਆਂ ਚਵਾਈ ਕਰ ਹੁੰਦਾ ਹੀ ਐ जमें जमीन वीर ने गांत की चुवाई की तेवी तेवी दोस्तों गां का बहाना ऐन बिल्कुल नींबू नचड़ के ना लग गए ਵਸੀ ਵੀ ਦੋਸਤੋ ਬਹੁਤ ਵਧੀਆ ਗਾਣੇ ਦਿੱਤੀ ਹੈ ਵਸੀ ਦੋਸਤੋ ਜਿਹੜੀ ਹੈਗੀ ਹੈ ਯਸੀ ਦੇ ਨਾਲ ਥੋੜਾ ਜਿਹਾ ਕਰਾਸ ਸੰਗ ਰੱਖਦੀ ਹੈ ਮਸਤ ਦੋਸਤੋ ਗਾਂ ਜਿ세 ਖਲੋਤੀ ਹੈ ਕੋਈ ਲਾਤਨੀ ਕੁੱਟੀ ਕਰਵਾਈ ਨਹੀਂ ਜਿੱਥੇ ਖਲੋਤੀ ਉੱਥੇ ਆਹ ਖਲੋਤੀ ਹੈ ਲੱਤਾਂ ਗਾੜੀ ਦੇ ਪੂਰੀਆਂ ਚੁਵਾਈ ਦੋਸਤੋ ਕਰਨ ਦਾ ਮਜ਼ਾ ਤਾਂ ਹੀ ਹੁੰਦਾ ਜੇ ਗਾੜੀ ਵੀਰ ਚੋਣ ਵਾਲਾ ਹੋਵੇ ਪਸ਼ੂ ਨੂੰ ਫੇਰੀ ਜੇ ਨਿਗੇ ਨਿਗੇ ਧਰ ਹਮਾਰੀ ਕੇ ਤਾਂ ਚੋਣ ਦਾ ਫਾਇਦਾ ਕੋਈ ਨਹੀਂ ਲਓ ਜੀ ਦੋਸਤੋ ਦੋ ਬਾਲਟੀਆਂ تقريبا ਦੋਵੇਂ ਬਾਲਟੀਆਂ ਕਰਮਾਈ ਨੇ ਭਰਤੀਆਂ ਜਿਹੜਾ ਤੁਹਾਡੇ ਸਾਹਮਣੇ ਪਈਆਂ ਤੇ ਇਹਦੀ ਜਿਹੜੀ ਮਿੰਤੀ ਆਪਾਂ ਲੀਟਰਾਂ ਦਾ ਕਰਾਵਾਂਗੇ ਕਿੰਨਾ ਦੁੱਧ ਹੁੰਦਾ ਇਹ ਵੀ ਨਹੀਂ ਮਿੰਤੀ ਆਪਾਂ ਵੀ ਦਵਾ-ਦਵਾ ਲੀਟਰ ਮਾਰ ਦਾਂਗੇ ਇਸ ਤਰ੍ਹਾਂ ਨਹੀਂ ਪਹਿਲਾਂ ਝਾਗ ਖਤਮ ਕਰਾਂਗੇ ਹਾਂਜੀ ਹਾਂਜੀ ਦੋਸਤੋ ਦੋਵਾਂ ਬਾਲਟੀਆਂ ਦਾ ਦੁੱਧ ਜਿਹੜਾ ਵੀ ਨੇ ਇੱਕ ਇੱਕ ਕਰਤਾ ਲਓ ਜੀ ਆਹ ਬਾਲਟੀ ਦੀ ਮਿੰਤੀ 20 ਕਿਲੋ ਦੀ ਠੀਕ ਹੈ ਜੀ ਦੁੱਧ ਚਾਗ ਜਿਹੜੀ ਪ੍ਰੋਪਰ ਐਂਸ ਸਾਰੀ ਖਤਮ ਹੋ ਚੁਕੀ ਐ ਲਓ ਦੋਸਤੋਂ ਹੁਣ ਆਊਗਾ ਲੀਟਰ ਬਾਕੀ ਦੀ ਜਿਹੜੀ ਮਿੰਨੀ ਆਹ ਖਾਲੀ ਆ ਦੇਖ ਲਈ ਜੇ ਲੀਟਰ ਦੇਖ ਲਓ ਕਰ ਲਓ ਚੱਕ ਜੀ ਤੇ ਆ ਆ ਤੁਹਾਡੇ ਸਾਹਮਣੇ ਬਾਲਟੀ ਦੁੱਧ ਹੁਣ ਮੀਟਰ ਆ ਵੀ ਇੱਕ

ਲਓ ਜੀ 7 ਇਹ ਨਾ ਕਹਦੇ ਹੋ ਬਲੀਟਰ ਘੱਟ ਨਹੀਂ ਭਰਿਆ ਜਾਂਦਾ ਕਿਤੇ 10 ਲੀਟਰ ਤੇ ਪੂਰਾ ਪ੍ਰੋਪਰ ਭਰਦੇ ਉੱਤੇ ਦੁੱਧ ਲੰਡਿਆ ਤੇ ਪਾਉਂਚ ਪਾਓ ਆਦੋ ਅਦਿਤੇ ਹੋ ਲਓ ਦੋਸਤੋ 8 8 ਜੀ 9 ਲਓ ਜੀ 10 10 ਹਾਲੋ ਜੀ 11 ਹਾਲ ਲਗਭਗ ਹੀ 12 ਹੋ ਗਿਆ ਜੇ ਬਿਲਕੁਲ ਨੇੜੇ ਤੋਂ ਵਿਖਾ ਦਿਓ ਬੀ ਲੀਟਰ ਕਿੰਨਾ ਕਾਟਾ 100 150 ਗ੍ਰਾਮ ਰਹਿ ਕਾਟਿਆ ਬਸ ਸਾਢੇ 11 ਲੀਟਰ ਮੰਨ ਲਓ ਦੋਸਤੋ ਤੁਸੀਂ ਸਾਢੇ 11 ਲੀਟਰ ਹਾਂਜੀ ਇਸ ਟਾਈਮ ਦੀ ਚਵਾਈ ਥੱਲੇ ਗਾਂ ਥੱਲੇ ਕੋਈ 23 ਮੰਨ ਲੇ ਸਾਢੇ 23 ਮੰਨ ਲੇ 22 ਮੰਨ ਲੇ ਉਹ ਅਗਲੇ ਦੀ ਮਰਜ਼ੀ ਆ 23 ਕਿਲੋ ਦੁੱਧ ਠੀਕ ਹੈ 22 ਲੀਟਰ ਵਾਹਣ ਦੁੱਧ ਦੇ ਜੂਗੀ ਠੀਕ ਹੈ ਜੀ ਹਾਂਜੀ ਆਪਾਂ 16 ਕਿਲੋ ਤੇ ਚੁਆਈ ਕਰਕੇ ਲਿਆਂਦੀ ਸੀ ਠੀਕ ਹੈ ਜੀ ਹਾਂਜੀ ਇਸ ਟਾਈਮ 23 ਕਿਲੋ ਤੇ ਚੱਲ ਰਹੀ ਆ ਜਿਹੜੀ ਕੋ 7 ਕਿਲੋ ਦੁੱਧ ਜਿਹੜਾ ਵਧ ਗਿਆ ਆਪਣੇ ਕੋਲ 7 ਕਿਲੋ ਦੁੱਧ ਲਗਭਗ ਆਪਣੇ ਕੋਲ ਆ ਕੇ ਗਾਂ ਵੱਜ ਚੁੱਕੀ ਹੈ ਜੀ ਠੀਕ ਹੈ ਜੀ ਹਾਂਜੀ ਤੇ ਬਾਕੀ ਬਾਕੀ ਇੱਕ ਰਾ ਗਾਂ ਨੂੰ ਦੁਬਾਰੇ ਚੈੱਕ ਕਰਾ ਦੋ ਨਿਚੜੀ ਵੇਖੋ ਗਾਂ ਬਿਲਕੁਲ ਹੈ ਆ ਦੋਸਤੋ ਕਰ ਲਓ ਚੈੱਕ ਹੋਣ ਦੀ ਤੇ ਪਹਿਲਾਂ ਦੀ ਵੀਡੀਓ ਤੁਸੀਂ ਦੱਸੋ ਆਪ ਅੰਦਾਜ਼ਾ ਲਾ ਲਿਓ ਬਾਕੀ ਤੁਹਾਨੂੰ ਤੋਰ ਕੇ ਦੋਸਤੋ ਇੱਕ ਰਾ ਫੇਰ ਦਿਖਾ ਦਿੰਦੇ ਤੇ ਡਿਟੇਲ ਜਿਹੜੀ ਬੰਦੀ ਹੈ ਦੀ ਹੁਣ ਆਪਾਂ ਵੀਰ ਦੇ ਕੋਲ ਪੁੱਛਾਂਗੇ ਕਿਉਂਕਿ ਹੁਣ ਆਪਾਂ ਚੁਆਈ ਦੀ ਕਰ ਲਈ ਹੈ ਹੁਣ 2-4 ਮਿੰਟ ਆਪਾਂ ਲਾਵਾਂਗੇ ਇਹ ਵੀ ਤੇ ਡਿਟੇਲ ਸਾਰੀ ਪੁੱਛਾਂਗੇ ਜਰੂਰ ਹਾਂ ਦੁਬਾਰੇ ਤੋੜ ਦਿੰਨੇ ਆ ਲੋ ਜੀ ਦੋਸਤੋ ਕਰੋ ਚੈੱਕ ਬਾਹਰ ਨਹੀਂ ਰਾਏ ਆਵੇ ਸੇ ਫੜਾ ਘਾਟ ਲੱਗਣਾ ਹੁਣ ਦੋਸਤੋ ਭਵਨਾ ਕਰ ਲੋ ਚੈੱਕ ਹੁਣ ਤੇ ਦੋਸਤੋ ਜੇ ਭਵਨਾ ਵੇਖੀ ਤੇ ਫੰਡਰਾਂ ਗਾਂ ਆ ਜਾਂਦੀ ਬਿਲਕੁਲ ਹਾਂਜੀ ਸੁਭਾ ਦੋਸਤੋ ਕੋਈ ਵੀ ਦੂਜਾ ਮਾਲ ਨੇ ਕੋਈ ਤੇਜਾ ਮਾਲ ਨੇ ਵੀਰ ਨੇ ਤੇਜਾ ਸੁਭਾ ਕਿਹਾ ਹਾਂਜੀ ਆਪਾਂ ਤੀਜਾ ਸੁਆ ਗਣਕੇ ਲਈਆ ਬਾਕੀ ਅੱਗੇ ਗਾਹ ਨੇ ਆਪਣੀ ਸਮਝ ਨਾਲ ਡੰਗਰ ਲੈਣਾ ਵਾ ਠੀਕ ਹੈ ਜੀ ਇਹ ਮੰਨਦੇ ਆਂ ਗਾਹ ਥੋੜੀ ਜਿਹੀ ਫਿੱਕੀ ਜ਼ਰੂਰ ਆ ਗਾਹ ਚੰਗੀ ਤਰ੍ਹਾਂ ਸਾਂਭੀ ਹੁੰਦੀ ਤੇ ਇਹੋ ਜਿਹੇ ਗਾਵਾਂ ਦਾ ਲੋਕੀ ਮੁੱਲ 80000 ਮੰਗਦੇ ਆ ਮੰਗਦੇ ਮੰਗਦੇ 28 ਕਿਲੋ 30 ਲੀਟਰ ਵਾਲੀ ਗਾਹ ਕਿਸੇ ਨੇ ਵੀ 80000 ਤੋਂ ਥੱਲੇ ਨਹੀਂ ਘਟਦੇ ਨਹੀਂ ਦੇਣੀ ਨਹੀਂ ਦੇਣੀ ਠੀਕ ਹੈ ਨੀ ਜੀ ਗੱਲ ਠੀਕ ਹੈ ਜੀ ਠੀਕ ਹੈ ਅੱਛਾ ਵੀਰ ਤੇ ਆਪਾਂ ਕੀ ਮੁੱਲ ਕਰਦੇ ਆਂ ਆਪਾਂ ਮੁੱਲ ਕੋਈ 80 ਨਹੀਂ ਕਰਨਾ ਕੋਈ 75 ਨਹੀਂ ਕੋਈ 70 ਨਹੀਂ ਠੀਕ ਹੈ ਜੀ 60000 ਮੁੱਲ ਕਰ ਦਈਏ 6000 ਮੈਂ ਇਹ ਹੀ ਕਿ ਦੱਸਣਾ ਕਿ ਆਪਣੀ ਮਰਜ਼ੀ ਦਾ ਤੁਸੀਂ ਕਹੋ ਜੋ ਕਹੋਗੇ ਖਰ ਲਓ ਦੋਸਤੋ ਅੱਜ ਵੀਰ ਇਹ ਦਲੇਰ ਹੋਇਆ ਪੂਰਾ ਅੱਜ ਵੀਰ ਨੇ ਜਿਹੜੀ ਗੱਲ ਆ ਸਾਡੇ ਦੇ ਸੁਰਤੀ ਆ ਵੀਰ ਕਹਿੰਦਾ ਜੋ ਤੁਸੀਂ ਕਹੋਗੇ ਉਹੀ ਆਪਾਂ ਕਰਦਾਂਗੇ 60000 ਰੁਪਏ ਵੀਰ ਨੇ ਡਿਮਾਂਡ ਰੱਖੀ ਆ ਤੇ ਆਪਾਂ ਵੀਰ ਦੀ ਤੁਹਾਨੂੰ ਇੱਕੋ ਗੱਲ ਕਹਾਂਗੇ 50000 ਰੁਪਏ ਦੀ ਇਹਦੀ ਖੈਰਾਸਾਲ ਤੋਂ 50000 ਦੇ ਕਹਤਾ ਨਾ ਤੁਹਾਡਾ ਹੋਰ ਮਾਨ ਕਰਾਂਗੇ 2000 ਹੋਰ ਘੱਟ ਕਰਾਂਗੇ 48000 ਦੀ ਗਾਂ ਦੇਵਾਂਗੇ ਕੋਈ 30 ਲੀਟਰ ਵਾਲੀ ਗਾਂ ਦੇ ਕੇ ਵਿਖਾਓ ਲੋ ਦੋਸਤੋ ਇਹ ਨੂੰ ਅੱਗੇ ਇਹ ਨੂੰ ਅੱਗੇ ਰੱਬ ਦਾ ਨਾ ਹੀ ਹੈ ਨਾ ਠੀਕ ਠੀਕ ਹੈ ਨਹੀਂ ਬਹੁਤ ਵਧੀਆ ਮੁੱਲ ਕੀਤਾ ਵੀਰ ਬਾਕੀ ਚਵਾਈ ਆਪਾਂ ਵੀਰਾਂ ਨੂੰ ਖਾਤੇ ਨਹੀਂ ਤੀ ਤੂੰ 24 ਕਿਲੋ ਖੈਰਾਸਾਲ ਦੁੱਧ ਤਿਆਰ ਆ ਕੋਈ ਦੋ ਡੰਗ ਚ ਹੋਵੇ ਪਰ ਬਾਕੀ ਦੋ ਦਿਨ ਇਹ ਰੇਟ ਰਹੂਗਾ ਗਾਂ ਦਾ ਕੱਲ ਨੂੰ ਮੈਂ 28 ਲੀਟਰ ਦੁੱਧ ਤਿਆਰ ਕਰ ਲੈਣਾ ਦੋ ਦਿਨ ਕੋਈ ਵੀਰ ਚਵਾਉਂਦੇ ਚਵਾਉਂਦੇ ਲੰਘ ਜੇ ਇਹਦਾ ਰੇਟ ਵੱਖਰਾ ਹੋਊਗਾ ਠੀਕ ਹੈ ਜੀ ਜਿਹੜਾ ਨਹੀਂ ਕਿਉਂਕਿ ਮੈਂ ਮਿਹਨਤ ਕਰਨੀ ਆ ਸਾਈ ਦੀ ਕੱਲ ਚੋਂ ਪੈ ਗਈ ਸਾਈ ਪੱਕੀ ਹੋ ਗਈ ਸਾਈ ਪੈ ਗਈ ਪੱਕੀ ਫਿਰ ਤੇ ਦੋ ਟਾਈਮ ਚਵਾਉਣਾ ਕੋਈ ਤੀਜੇ ਦਿਨ ਫੋਨ ਲਾਵੇ ਵੀਡੀਓ ਵੇਖ ਕੇ ਉਹਨੂੰ ਪਤਾ ਫਿਰ ਇਹ ਰੇਟ ਨਹੀਂ ਹੋਊਗਾ ਗਾਂ ਦਾ ਰੇਟ ਵੱਖਰਾ ਹੋਊਗਾ ਫਿਰ ਦੁੱਧ ਦੇ ਹਿਸਾਬ ਨਾਲ ਰੇਟ ਦੁਬਾਰੇ ਚੱਲੂਗਾ ਠੀਕ ਹੈ ਜੀ ਬਾਕੀ ਤੁਹਾਨੂੰ ਪਤਾ ਵੀ ਕੋਈ 28 30 ਲੀਟਰ ਵਾਲੀ ਗਾਂ ਇੰਨੇ ਦੀ ਦੇ ਨਹੀਂ ਸਕਦਾ ਨਹੀਂ ਦੇ ਸਕਦਾ ਵੀ 48000 ਰੁਪਇਆ ਦੋਸਤੋ ਅੱਜ ਦੀ ਡਿਮਾਂਡ ਜੇ ਅੱਜ ਹੈਗਾ ਵਾ ਵਾਰ ਸੋਮਵਾਰ ਇਹਦੇ ਕੋਈ ਬੜਾ ਜਿਆਦਾ ਓਲੇ ਵਾਲੀ ਗੱਲ ਨਹੀਂ ਆ ਅੱਜ ਸੋਮਵਾਰ ਆ ਬੁੱਧਵਾਰ ਤੱਕ ਗਾਂ ਪਾਇ ਇਸ ਰੇਟ ਤੱਕ ਦਵਾਂਗੇ ਜੇ ਕਿ 18 ਤਰੀਕਾ ਚ 20 ਤਰੀਕ ਤੇ ਗਾਂ 20 ਤਰੀਕ ਤੱਕ ਗਾਂ ਪਾਇ ਇਸ ਰੇਟ ਤੇ ਦਵਾਂਗੇ ਜਦੋਂ ਆਪਾਂ ਗਾਂ ਥੱਲੇ 50 ਤੋਂ ਪਲੱਸ ਦੁੱਧ ਕਰ ਲਿਆ ਠੀਕ ਹੈ ਉਦੋਂ ਰੇਟ ਫਿਰ ਵੱਖਰਾ ਉਦੋਂ ਰੇਟ ਫਿਰ ਵੱਖਰਾ ਹੋਊਗਾ ਭਾਵੇਂ ਵੀਡੀਓ ਮੈਨੂੰ ਦੁਬਾਰੇ ਪਾਉਣੀ ਪੈ ਜੇ ਆਪਾਂ ਨੂੰ ਇਸ ਸੀਜ਼ਨ ਨਾਲ ਨਹੀਂ ਵੀ ਵੀਡੀਓ ਦੇ ਪੈਸੇ ਲੱਗਦੇ ਆਪਾਂ ਪੈਸੇ ਲਾ ਕੇ ਮਾਲ ਲਿਆਂਦਾ ਤੇ ਪੈਸਿਆਂ ਨਾਲ ਦੇਣਾ ਠ ਤੇ 20 ਤਰੀਕ ਤੱਕ ਮੋਲੇ ਦਾ ਰਹੂਗਾ ਵੀਡੀਓ ਕਾਲ ਤੇ ਇੱਕ ਟਾਈਮ ਚ ਆਵੇ ਦੋ ਟਾਈਮ ਚ ਆਵੇ ਕੋਈ ਚੱਕਰ ਨਹੀਂ ਬਾਕੀ ਟਾਈਮ ਆਪਾਂ ਪ੍ਰੋਪਰ ਵਿਖਾਤਾ 6 ਵਜੇ ਇੱਕ ਮਿੰਟ ਤੇ ਗਾਪਾਂ ਲਈ ਚਵਾਈ ਸ਼ੁਰੂ ਕਰੂਗੀ ਭਾਜੀ ਕੋਈ ਵੀ ਸੁਰੇ 6 ਵਜੇ ਆਪਣੀ ਚਵਾਈ ਕਰਾ ਲਈਏ 6 ਵਜੇ ਜਿਤਨਾ ਮਰਜੀ ਚਵਾਈ ਕਰਾਵੇ ਫਿਰ ਲੀਟਰਾਂ ਨਾਲ ਮਨਾਲੇ ਚਾਹ ਮਾਨੂੰ ਫੇਰ ਚਵਾਈ ਕਰਾਵੇ 6 ਵਜੇ ਤੇ ਲੀਟਰਾਂ ਨਾਲ ਮਨਾਲੇ ਠੀਕ ਠੀਕ ਬਾਕੀ ਜੇ ਕੋਈ ਨਹੀਂ ਵੀ ਧਾਰ ਮਾਰਦਾ ਨਾ ਤੇ ਘਰ ਤੱਕ ਦੀ ਜ਼ਿੰਮੇਵਾਰੀ ਆ ਚਲੋ ਸਫਰ ਦੇ ਵਿੱਚ 1-2 ਕਿਲੋ ਘਟ ਜੇ ਡੰਗਰ ਮੈਂ ਕੁਝ ਕਹਿੰਦਾ ਨਹੀਂ ਆ ਪਰ ਬਾਕੀ 20 ਤੋਂ ਪਲਾਸੀ ਦੋ ਦੋ ਹੋਊਗਾ ਠੀਕ ਹੈ ਜੀ ਆਪਾਂ ਰੇਡ ਜਿਹੜਾ ਇਹਦਾ ਕੀਤਾ ਨਾ ਉਹ 13-14 ਕਿਲੋ ਵਾਲਾ ਹੀ ਕੀਤਾ ਹੈ ਤੁਹਾਨੂੰ ਵੀ ਪਤਾ 13-14 ਕਿਲੋ ਵਾਲਾ ਹੀ ਰੇਟ ਆ ਠੀਕ ਠੀਕ 10 ਕਿਲੋ ਦਾ ਦੁੱਧ ਉੱਤੇ ਰੇਡ ਹੀ ਨਹੀਂ ਕੀਤਾ ਆਪਾਂ ਠੀਕ ਹੈ ਵੀ ਜੀ ਠੀਕ ਹੈ ਹਾਂ ਜੀ ਲਓ ਦੋਸਤੋ ਵੀਰ ਨੇ ਰੇਡ ਬਿਲਕੁਲ ਜਿਹੜਾ ਜਾਇਜ਼ ਕੀਤਾ ਵਾ 480 ਪਲੱਸ ਪੁਆਇੰਟ ਦੋਸਤੋ ਇਹ ਬੱਚਾ ਦੇ ਮਗਰ ਵਛੀ ਜੀ ਐਡਰੈਸ ਦੋਸਤੋ ਇੱਕ ਰਵੀ ਕਿਦਾ ਫੇਰ ਬੋਲ ਦਨਾ ਪਿੰਡ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਫੋਨ ਨੰਬਰ ਵੀਰ ਆਪਣਾ ਇੱਕ ਰੀ ਫੇਰ ਬੋਲਦੀ ਹੈ ਜੀ ਫੋਨ ਨੰਬਰ 95928 10243 ਨਾਮ ਹਰਦੀਪ ਸਿੰਘ ਪਿੰਡ ਝਾਮਕੇ ਤਹਿਸੀਲ ਜ਼ਿਲ੍ਹਾ ਤਰਨਤਨ ਸਸਰੀ ਕਾਰ ਸਸਰੀ ਕਾਰ ਜੀ ਦੋਸਤੋ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ